क्या हाल है ठीक है देखना अरे अंदर देखिए बढ़ जा
ਹੁਣ ਚੱਲ।
ਰਿੰਗ ਰੋਲ ਮੋਮੋਸ
ये पाजी भी आए अंदर
ਹਾਂਜੀ ਹਾਂ ਦੇਖ ਰਹੇ
ਆਏ ਹੁਣੇ ਵੀ ਦੇਖ ਲਈਏ ਮੜਾ ਲੋਕਾਂ ਨੂੰ ਦਿਖਾ ਦਈਏ ਨਾਲੇ ਆਇਓ ਆ ਦੇ ਇੱਥੇ ਸ਼ੁਰੂ ਕਰ ਲਾ ਰਵੀ
ਚਲੋ ਆ ਜਾਓ। ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ ਟਾਇਲਟ ਟਾਇਲ ਲੱਗੀ ਹੋਈ ਹੈ। ਬਾਥਰੂਮ ਵਿੱਚ ਟਾਇਲਟ ਟਾਇਲ ਲੱਗੀ ਹੋਈ ਹੈ ਜੀ
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਉਂਦੇ ਆ ਇਹ
ਇਹਦੇ ਪਤੀਲੇ ਤੇ ਉੱਪਰ ਬੰਨੇ ਆ। ਆਹ ਦੇਖ ਲਓ ਬੰਦਾ।
ਵੈਰੀ ਨਾਈਸ यहाँ था आहा वेरी गुड
ਆਹ ਦੇਖ ਲਓ।
ਇਹ ਇਹ ਹੈ ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ ਆਪ ਤਾਂ ਸਾਰੀ ਰਹਿਣਾ ਹੈ ਹੱਥ ਪੱਟ ਕੇ ਸਾਰੇ ਦੇ ਵੱਟੂਗਾ।
यार मेरे लिए सारी तोड़ भंन दोबारा कर दोगे?
ਕਰਦੇ ਹਾਂ
ਅਰੇ ਯਾਰ ਨਹੀਂ
ਓਨਰ ਸਾਹਿਬ ਨਾਲ ਮਿਲਾ
ਉਹਨਾਂ ਸਾਹਿਬ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ ਆ ਤੇਲ ਪਿਆ ਜੀ
ਆ ਮੋਮੋਸ ਦੇਖੋ ਜੀ।
ਓ ਮਾਈ
ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ 70 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆਇਆ ਇੱਧਰ ਦੇਖ ਰਵੀ ਹਲੇ ਤਾਂ ਨਾ ਕੁਝ ਵੀ ਨਹੀਂ ਹੈ।
ਮੜੇ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਆ ਇੱਧਰ ਦੇਖ ਆਹਾ
ਆਹ ਦੇਖ ਇਹ ਫਰੈਸ਼ ਤੇਲ ਜਿਹੇ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਕੁੱਕਰ ਵੀ ਪਿਆ ਦੇਖੋ ਆਹ ਕੁੱਕਰ ਮਾ ਵੀ ਤੇਲ ਆਇਆ ਦੇਖੋ ਇਹ ਬਣ ਰਹੀ ਹੈ
ਆ ਲਓ ਇਹ 'ਚ ਬਣ ਰਹੇ ਆ ਬਾਈ।
ਇਹ ਯਾਰ ਮਾਰਨਾ ਨਹੀਂ
ਇਹ ਦੇਖੋ ਸੌਸ ਆ ਪਈ ਮੱਖੀ ਮੱਛਰ ਆ ਲਓ, ਐਂ ਇਹ ਆਪ ਗਿਰੇ ਹੋਏ ਆ।
ਹਾਂ ਹਾਏ ਹਾਏ
ਮਰੂਗੇ ਪ੍ਰੀਤ ਇਹ ਲੋਕ ਕਿਤਨਾ
ਆ ਆ ਪਿਆ ਨਾ ਸਪਰਿੰਗ ਰੋਲ।
ਰੋਲ ਹਰ ਮੋਮੋਸ ਨਹੀਂ ਖਾਣੇ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌ ਖਾਲੀ ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ ਉਹ ਲੈ ਆਹ ਦੇਖੋ ਜੀ ਬੈੱਡ ਦੇ ਨੀਚੇ ਆਹ ਉੱਪਰ ਪਿਆ ਆ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਇੱਧਰ ਵੀ ਪਏ ਆ ਇੱਧਰ ਵੀ ਪਏ ਆ ਦੇਖੋ ਓ ਹੋ ਹੋ ਆ ਮੰਜੇ ਦੇ ਥੱਲੇ ਵੀ ਹੈ ਓ ਹੋ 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 ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ
ਇਹ
ਆ ਲਓ
ਚੂਹੇ ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ
ਓ ਮਾਈ ਗॉड
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ ਆ ਦੇਖ ਲਓ ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਤੁਹਾਨੂੰ ਮੋਮੋਸ ਖਾ ਰਹੇ ਹੋ ਸਪਰਿੰਗ ਰੋਲ ਖਾਣ ਵਾਲੇ ਕਿਹਾ ਖਾਣੇ ਕਿ ਨਹੀਂ ਆਰਡਰ ਮਾਂ ਪੰਜ ਛੇ ਫਰਾਈ ਕਰਕੇ ਨਾ ਆਪੇ ਇਤਨੇ ਆ ਉਧਰ ਪੰਮੀ ਕਰੀ।
ਆ ਦੇਖੋ ਇੱਥੇ ਆ ਟੇਬਲ ਤੇ ਬੰਦਾ ਸਾਰਾ ਸਮਾਨ। ਫ੍ਰਿਜ ਆ ਫ੍ਰਿਜ ਹੈ।
ਇੱਥੇ ਹੀ ਹੈ, ਮਟੌਰ ਵਿੱਚ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ ਓ ਹੋ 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 ਆ ਇੱਧਰ ਵੀ ਆ ਬਾਈ ਇੱਧਰ ਵੀ ਖਜ਼ਾਨਾ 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 ਖਜ਼ਾਨਾ।
ਓ ਮਾਈ ਗॉड ਆ ਦੇਖੋ ਜੀ ਪਨੀਰ।
ਵਾਹ ਜੀ ਵਾਹ।
ਆ ਲਓ
ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗਾ
ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆ ਦੇਖੋ, ਐਹੀ ਇਹ ਪਏ ਆ ਸੁੱਤੇ ਉੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ
ਆ ਗੋਭੀ ਦਿਖਾਓ ਮੜੀ ਜੀ ਉਹ ਭਈਆ ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ ਉਹ ਦਿਖਾਓ।
ਇਹ ਉਠਾ ਨਾ ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆ ਚਿਕਨ ਹੈ ਜੀ ਦੇਖੋ।
ਆਏ ਹਾਏ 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 ਹਾਏ, ਚਿਕਨ ਵੀ ਹੈਗਾ ਓਹ।
ਬਾਈ ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ ਸੋਹਾਣਾ
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਣੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲਏ ਆ ਦੇਖੋ ਆ ਦੇਖੋ ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆ ਦੇਖੋ। ਲਓ ਜਿਹੜੀ ਗੋਭੀ ਦਾ ਬਣ।